ਅੱਖਾਂ ਵਾਲੀ ਫੜ ਲਾ ਕਬੂਤਰੀ, ਚਿੱਟੀਆਂ ਅੱਖਾਂ ਵਾਲੀ, ਹਰੀ ਲਾਲ ਕੱਛ ਵਾਲੀ ਉਹ। ਲਓ ਵੀ ਮਿੱਤਰੋ, ਖੁੱਡੇ ਦੀ ਕਰਤੀ ਐ ਸੈਟਿੰਗ ਪੂਰੀ। ਅੱਜ ਇਹ 'ਚ ਆਪਾਂ ਕਬੂਤਰ ਜੋੜੇ ਲਾਉਣੇ ਨੇ ਨਵੇਂ, ਤੇ ਪਾਣੀ ਪੂਣੀ ਰੱਖਤਾ ਧੋ ਕੇ। ਕਬੂਤਰ ਆਪਣੇ ਖੜ ਜਾਓ, ਪਹਿਲਾਂ ਕਬੂਤਰ ਨੂਰੀ ਦਿਖਾਉਣਾ। ਨੂਰੀ, ਨੂਰੀ ਦੇਖੋ ਤਾਂ ਬਾਈ, ਨੂਰੀ ਕਰ ਗਈ ਨਾ ਕੱਦ ਘੈਂਟ ਐ ਨਾ। ਤੇ ਕਬੂਤਰ ਆਪਣੇ ਪੰਜੇ ਉੱਡ ਰਹੇ ਨੇ। ਆਹ ਦੇਖੋ, ਦੋ ਹੀ ਝਾਲਰ ਵਾਲੇ ਬਚੇ, ਪੋਟੇ ਟੂਸੇ ਵਾਲਾ, ਫਿਰ ਰੰਗੀਲੀ ਆ ਫਿਰਦੀ ਆ ਆਪਣੀ, ਹਰਾ ਪੋਟਾ ਹਰਾ ਪੂੰਛ ਆ ਫਿਰਦਾ। ਠੀਕ ਆ, ਬਾਕੀ ਆ ਹੋਰ ਦੇ ਉੱਡਦੇ ਨੇ। ਇਹ ਉੱਡਦੇ ਨੇ ਸਾਢੇ ਛੇ ਵਜੇ ਦੇ, ਸਾਢੇ ਛੇ ਵਜੇ ਕੱਢੇ ਤੇ ਤੇ ਹਵਾ ਚੱਲਦੀ ਹੈ ਬਾਹਰ। ਦਸ ਸੋਲਾਂ ਹੋ ਗਏ, ਹਾਲੇ ਵਧੀਆ ਫਿਰ ਰਹੇ ਨੇ। ਚਲੋ ਤਾਰੂ ਵੀਰ ਆ ਜਾਊਗਾ, ਫਿਰ ਉੱਪਰ ਜਾਊਗਾ ਉਹ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਕਬੂਤਰੀਆਂ ਦੋਨੇ ਫੜ ਲਈਆਂ, ਇੱਕ ਸ਼ਾਖੀਆ ਕਬੂਤਰੀ, ਇੱਕ ਹੈਗੀ ਚਿੱਟੀਆਂ ਅੱਖਾਂ ਦੀ। ਇਹ ਦੋਨਾਂ ਨੂੰ ਛੱਡਦੇ ਆ ਇੱਧਰ, ਇਹਨਾਂ ਨਾਲ ਦੇ ਕਬੂਤਰ ਦੇਖਦੇ ਆ ਆਪਾਂ। ਛੱਡ ਵੀ ਇਸੇ ਕੱਟਨੇ ਨਾ ਦੋਨੇ।
ਨਹੀਂ ਜੀ, ਆਹ ਤਾਂ ਦੂਈ ਹੈ ਇਹ ਤਾਂ ਹਰੀਆਂ ਕੱਛਾਂ ਵਾਲੀ, ਹਰੀ ਲਾਲ ਕੱਛ ਵਾਲੀ।
ਕਿਹੜੀ ਸਾਰਾ ਹੈ ਜਿਹੜੀ ਆਪਾਂ ਉਡਾਉਣੇ ਹੁੰਦੇ ਆ?
ਹਾਂ ਜੀ।
ਯਾਰ ਇਹ ਤੈਨੂੰ ਕਿਹਨੇ ਲਿਆਉਣ ਨੂੰ ਕਿਹਾ?
ਤੁਸੀਂ ਹੋ ਗਏ ਚਿੱਟੀਆਂ ਅੱਖਾਂ ਵਾਲੀ, ਹਰੀ ਲਾਲ ਕੱਛ ਵਾਲੀ।
ਉਹ ਹਰੀ ਲਾਲ। ਲਓ ਵੀ ਜੱਸਾ, ਰੌਂਗ ਕਬੂਤਰੀ ਚੱਕ ਲਿਆ ਤਾਂ ਜਿਹੜੀ ਆਪਾਂ ਉਡਾਉਣੇ ਹੁੰਦੇ ਆ। ਦੱਸ ਨਾਲੇ ਨੂੰ ਪਤਾ ਇਹ ਉਡਾਉਣੀ ਹੈ, ਕਹਿੰਦਾ ਜੋੜਾ ਮਿਲਾਉਣਾ ਇਹਦਾ। ਤੇ ਹੋਰ ਤੁਹਾਨੂੰ ਦਿਖਾ ਦਾਂ ਇੱਕ ਵਾਰੀ ਫੇਰ। ਇੱਕ ਤਾਂ ਹਵਾ ਨੇ ਬਾਈ ਪੰਜ ਛੇ ਦਿਨ ਦਾ ਇਹੋ ਜਿਹਾ ਨਾਸ ਮਾਰਿਆ। ਆਹ ਦੇਖੋ ਰੰਗੀਲੀ, ਦੇਖੋ ਤੁਸੀਂ ਕਿਵੇਂ ਚੜਦੀ ਹੈ, ਬਹਿਰੀ ਓ ਲੱਗਦੀ ਹੈ ਨਾ। ਹਰਾ ਪੁੱਟਾ ਹਰੀ ਪੂੰਛ ਆ ਗਿਆ, ਖੜ ਜੋ ਆ ਗਿਆ। ਤੇ ਪੋਟੇ ਟੂਸੇ ਵਾਲਾ ਉਹ ਫਿਰਦਾ ਸਾਲਾ, ਇੱਕ ਤਾਂ ਬਲਰ ਹੋ ਜਾਂਦਾ। ਚਲੋ ਕੋਈ ਨਹੀਂ, ਫਿਰਦੇ ਆ ਬਾਈ ਹਲੇ। ਬੱਚਾ ਆ ਫਿਰਦਾ ਥਾਪੇ ਮਾਰ ਮਾਰ ਚੱਲ ਰਿਹਾ, ਇੱਕ ਆ ਫਿਰਦਾ। ਕਬੂਤਰ ਆਪਣਾ ਛੱਡਣਾ ਚੱਬ, ਤੇ ਆ ਦੂਜਾ ਜਿਹੜਾ ਰਾਤ ਬਿੱਲੀ ਨੇ ਖਾ ਲੈਣਾ ਦਾ, ਇਹ ਆਪਣਾ ਯਾਦ ਵੀਰੇ ਕੋਲੋਂ ਆਇਆ ਹੋਇਆ ਜਿਹੜਾ ਹੈ ਤਾਂ ਯਾਦ ਵੀਰੇ ਦਾ। ਇਹ ਆਪਾਂ ਹੁਣ ਇੱਧਰ ਜੋੜਾ ਮਿਲਾਵਾਂਗੇ। ਲੈ ਓਕੇ ਰਿਪੋਰਟਾਂ ਨੇ ਚਾਰੇ ਕਰਤੇ ਇੱਧਰ, ਜੋੜੇ ਲਾਤੇ ਦੋ। ਜਿਹੜਾ ਜਿਹਦੇ ਨਾਲ ਮਿਲ ਗਿਆ ਸਹੀ ਉਹ ਸਹੀ ਹੈ। ਲੈ ਵੀ ਇਸੇ ਲਾ ਦੇ, ਇਹ ਓਕੇ ਹੋ ਗਈ ਰਿਪੋਰਟ। ਤੇ ਕਬੂਤਰ ਆਪਣੇ ਉੱਚੇ ਚੜ ਗਏ ਫੇਰ। ਆ ਦੇਖੋ ਆ ਕਿਵੇਂ ਨੱਚਦਾ ਫਿਰਦਾ ਪੋਟੇ ਟੂਸੇ ਵਾਲਾ। ਲੈ ਆ ਆ ਆਹ ਆਹ ਹਾਲੇ ਵੀ ਉੱਕਣੇ ਫਿਰਦਾ। ਦੇਖੋ ਆ ਪੋਟੇ ਪੂੰਛ ਵਾਲਾ ਝਾਲਰ ਵਾਲਾ ਬੱਚਾ, ਉਹ ਝਾਲਰ ਵਾਲਾ। ਰੰਗੀਲੀ ਪੂਰੀ ਗੈੜੀ ਹੈ, ਰੰਗੀਲੀ ਨਹੀਂ ਦੇਖਦੀ ਘਰ ਵੱਲ ਨੂੰ ਹਲੇ। ਇਹਨਾਂ ਨੂੰ ਵੀ ਪਾਤਾ ਬਾਈ ਦਾਣਾ ਪਾਣੀ। ਓਕੇ ਆ ਰਿਪੋਰਟ। ਤੇ ਨਿਕਲੇ ਆਉਣਗੇ ਬਾਹਰ, ਸਾਰੇ ਮਸਤੇ ਫਿਰਦੇ ਨੇ ਸਾਲੇ, ਕੈਮੋ ਕੈਮ ਹੋਈ ਫਿਰਦੇ ਨੇ। ਹੈਂ ਹੈਂ ਚੱਲ ਆ ਜਾ ਵੀ ਇੱਥੇ। ਤੇ ਕਬੂਤਰ ਬਾਈ ਫੇਰ ਉੱਚੇ ਚਲੇ ਗਏ, ਬਹੁਤ ਵਧੀਆ ਹੋ ਗਿਆ। ਤੁਹਾਨੂੰ ਬਹੁਤ ਬਹੁਤ ਵਧਾਈਆਂ ਹੈ ਜੱਸੇ। ਤੇ ਆਹ ਦੇਖੋ ਬੱਚੇ ਦੋ ਆ ਫਿਰਦੇ ਨੇ। ਰੰਗੀਲੀ ਦਾ ਵਾਲੀ ਉੱਚੀ ਆ। ਚਲੋ ਕੋਈ ਨਹੀਂ, ਫੇਰ ਹੁੰਦੇ ਨਾ ਰੋਟੀ ਪਾਣੀ ਖਾ ਲਈਏ ਪਹਿਲਾਂ। ਓਏ ਮਿੱਤਰੋ, ਟਾਈਮ ਹੋ ਗਿਆ ਗਿਆਰਾਂ ਵੱਜ ਕੇ ਦਸ ਮਿੰਟ। ਰੰਗੀਲੀ ਆਪਣੀ ਜਾਂਦੀ ਆ। ਆ ਟਾਈਮ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਬੱਚੇ ਦੋਨੇ ਫਿਰਦੇ ਨੇ ਆਹਾ, ਤੇ ਪੋਟੇ ਪੂੰਛ ਵਾਲਾ ਪੋਟੇ ਟੂਸੇ ਵਾਲਾ ਉੱਚੇ ਨੇ ਥੋੜੇ ਜਿਹੇ, ਬਾਅਦ ਚ ਦਿਖਾਉਣਾ ਤੁਹਾਨੂੰ। ਇੱਕ ਮਿੰਟ, ਟਾਈਮ ਦੇਖ ਲਓ, ਗਿਆਰਾਂ ਦਸ ਹੋ ਗਏ।
ਉਹਨਾਂ ਦੀ ਵੀ ਨਿਗਾਹ ਮਰਾ। ਤਾਰੂ ਵੀਰਾ ਜੱਸੂ ਉੱਪਰ ਨੇ ਕੋਠੇ ਤੇ, ਤੇ ਮੈਨੂੰ ਥੱਲੇ ਕੰਮ ਜਿਹਾ ਤਾਂ ਮੈਂ ਤਾਂ ਥੱਲੇ ਆ। ਰੰਗੀਲੀ ਫੇਰ ਆ ਆ ਗਈ, ਆ ਦੇਖ ਲਓ, ਬਹਿਰੀ ਓ ਲੱਗਦੀ ਆ ਇਹ ਤਾਂ ਸਾਲੀ। ਆਹ ਆ ਦੇਖ, ਆਹ ਫਿਰਦਾ ਪੋਟੇ ਟੂਸੇ ਵਾਲਾ, ਆਹ ਫਿਰਦਾ ਪੋਟੇ ਟੂਸੇ ਵਾਲਾ। ਤੇ ਪੋਟੇ ਪੂੰਛ ਵਾਲਾ ਵੀ ਦਿਖਾ ਦਿੰਦਾ ਤੁਹਾਨੂੰ ਮੈਂ। ਹੈਂ, ਖੜ ਜਾ। ਹੈਂ, ਲੈ ਆਰਾਮ ਨਾਲ ਸਿੰਗ ਮਾਰਨ ਲੱਗੀ ਆ, ਮੈਂ ਕਿਹਾ ਪਤਾ ਨਹੀਂ ਕਿੱਥੋਂ ਖੜਕਾ ਸੁਣਦਾ। ਹੁਣ ਫੇਰ ਆ ਗਏ ਬਾਈ ਆਪਾਂ ਪਿੱਛੇ ਕਬੂਤਰ ਦੇਖਣ, ਤੇ ਦੇਖਦੇ ਆ ਕਿਹੜਾ ਕਿਹੜਾ ਉੱਡਦਾ, ਕਿਹੜਾ ਕਿਹੜਾ ਬੈਠ ਗਿਆ। ਜੱਸੂ ਨਹੀਂ ਉੱਪਰ ਹੈ, ਧੁੱਪ ਬਹੁਤ ਹੈ। ਮੇਰਾ ਹੁਣ ਫ੍ਰੀ ਹੋਇਆ ਮੈਂ, ਤੇ ਹੁਣ ਮੈਂ ਕੋਈ ਨਹੀਂ ਕਰਦਾ ਚੈੱਕ ਇੱਧਰੋਂ। ਇੱਕ ਦੋਏ ਬੱਚੇ ਆ ਉੱਡਦੇ ਆ, ਪੋਟੇ ਟੂਸੇ ਵਾਲਾ ਵੀ ਉੱਡਦਾ। ਹਾਲੇ ਤੱਕ ਤਾਂ ਉੱਡਦੇ ਨੇ ਸਾਰੇ। ਖੜ ਜਾਓ ਇੱਕ ਮਿੰਟ, ਸਾਰੇ ਉੱਡਦੇ ਆ। ਰੰਗੀਲੀ ਕਿੱਥੇ ਆ? ਉੱਚੀ ਆ? ਆ ਤਾਂ ਚਾਰ ਨੀਵੇਂ ਨੇ। ਬਾਰਾਂ ਵੱਜ ਕੇ ਇੱਕ ਮਿੰਟ ਹੋ ਗਏ ਬਾਈ। ਆ ਫਿਰਦਾ ਪੋਟੇ ਟੂਸੇ ਵਾਲਾ, ਦੋਏ ਬੱਚੇ ਆ ਫਿਰਦੇ ਨੇ। ਹਰਾ ਬੋਟਾ ਹਰੀ ਪੂੰਛ ਉੱਚਾ ਫਿਰਦਾ, ਦੋਨੇ ਪੰਜੇ ਫਿਰਦੇ ਆ ਬਾਈ ਹਲੇ। ਲਵਾਓ ਲਵਾਓ, ਟਾਈਮ ਕੋਈ ਨਹੀਂ, ਸਾਲੇ ਮਚਲੇ ਹੋਏ ਹੋਏ ਨੇ ਇਹ। ਆ ਗਈ ਰੰਗੀਲੀ, ਫੇਰ ਮੁੜਨਗੇ ਇੱਕ ਵਾਰੀ ਉੱਪਰ ਨੂੰ, ਹਨਾ। ਆ ਲੈ ਹੋ ਗਏ ਉੱਚੇ ਬੱਚੇ, ਪੋਟੇ ਪੂੰਛ ਵਾਲਾ ਵੀ ਹੋ ਗਿਆ ਉੱਚਾ ਨਾ, ਪੋਟੇ ਟੂਸੇ ਵਾਲਾ ਹੈ। ਪੋਟੇ ਪੋਟੇ ਪੂੰਛ ਵਾਲਾ ਕਿੱਥੇ ਆ? ਦੇਦਾ ਤਾਂ ਹੈ ਨਹੀਂ। ਹਾਂ ਆਉਂਦਾ, ਆ ਗਿਆ ਪੋਟੇ ਪੂੰਛ ਵਾਲਾ। ਸਾਰੇ ਓਕੇ ਫਿਰਦੇ ਨੇ ਹਲੇ। ਉਹ ਰੰਗੀਲੀ ਕੈੜੀ ਆ ਵੀਰੇ, ਆਹ ਫਿਰਦੀ ਆ ਬਈ ਰੰਗੀਲੀ, ਤੁਹਾਨੂੰ ਦਿਖਾ ਦਿੰਦਾ। ਖੇਲਦੀ ਆ ਫਿਰਦੀ ਆ ਹਲੇ ਤਾਂ। ਕਿੱਧਰ ਗਈ? ਨਿਕਲੀ ਹੋਣੀ ਇੱਧਰ ਨੂੰ, ਇੱਧਰ ਚਲੇ ਗਈ, ਉੱਧਰ ਪਿੱਛੇ। ਆਹ ਆ ਗਈ, ਆ ਦੇਖੋ। ਇੱਕ ਮਿੰਟ, ਹਾਲ ਤਾਂ ਐਨ ਆਰਾਮ ਨਾਲ ਫਿਰ ਰਹੀ ਹੈ। ਆ ਆ ਗਈ, ਆ ਫਿਰਦੀ ਆ, ਮਗਰ ਉਹ ਆਉਂਦਾ ਪੋਟੇ ਪੂੰਛ ਵਾਲਾ। ਹਾਂ ਰੰਗੀਲੀ ਓਕੇ ਆ ਹਾਲੇ ਦਾ ਕੰਮ। ਆ ਕਬੂਤਰ ਵੀ ਬਈ ਅੰਦਰ ਵੜ ਕੇ ਚੁੱਕ ਚੱਕ ਕੇ। ਤੇ ਬਚੇ ਆਪਣੇ ਆ ਗਏ ਤੇ ਬਾਰਾਂ ਵੱਜ ਕੇ ਪੰਜ ਮਿੰਟ ਤੇ ਰੰਗੀਲੀ ਆ ਗਈ ਦੀ ਬਾਰਾਂ ਵੱਜ ਕੇ ਪੰਦਰਾਂ ਮਿੰਟ ਤੇ, ਦੂਜੇ ਆ ਗਏ ਬਾਰਾਂ ਵੱਜ ਕੇ ਬਾਈ ਮਿੰਟ ਤੇ। ਤੇ ਹੁਣ ਆਪਣਾ ਕੰਮ ਖਤਮ ਹੈ। ਜੱਸੇ ਉਹਨੇ ਉੱਪਰ ਪਾਣੀ ਪੂਣੀ ਦੇਣਗੇ। ਹਾਂ ਵੀ ਟਿੱਡੀ ਮੱਛ, ਇਹ ਟਿੱਡੀ ਮੱਛ, ਏ ਕੋਠੇ ਪਰ ਪਹੁੰਚ ਚੁੱਕੇ ਹਾਂ। ਹਾਂ ਬਈ, ਤੂੰ ਇੱਥੇ ਬੈਠਾ ਲੰਗੂਰ ਵਾਂਗ ਹੈ। ਤੇ ਕਬੂਤਰ ਉੱਡਦੇ ਨੇ ਤਿੰਨ, ਉਹ ਫਿਰਦੇ ਨੇ, ਚੌਥਾ ਕੱਚ ਟੂਸੇ ਵਾਲਾ ਉਹ ਫਿਰਦਾ। ਇਹ ਲੰਡਰ ਪਾਰਟੀ ਬਾਹਰ ਕੱਢੀ ਸੀ ਦੁਪਹਿਰੇ ਦੀ ਅੱਜ, ਮੇਰੇ ਹਿਸਾਬ ਨਾਲ ਚੱਲ ਪੈਣਗੇ। ਹੁਣ ਮੌਸਮ ਠੰਡਾ ਹੋਣ ਲੱਗ ਗਿਆ ਨਾ, ਹੋਰ ਵੀ ਕੱਢਦੇ ਆ। ਚਾਰੇ ਹੋ ਗਏ ਇਕੱਠੇ, ਪੰਜਵਾਂ ਉਹ ਬੈਠਾ ਹੈ ਛਤਰੀ ਤੇ। ਕੱਢਦੇ ਆ ਹੁਣ ਵਧੀਆ ਵਧੀਆ ਕੱਢਦੇ ਆ ਕੱਲ੍ਹ ਵਾਲੇ ਘੈਂਟ ਘੈਂਟ ਦੇ ਕਬੂਤਰ। ਹੁਣ ਕੱਢਣ ਲੱਗਿਆ ਬਾਈ ਝਾਲਰਾਂ ਵਾਲੇ ਦੋਏ ਕਬੂਤਰ, ਮੇਰੇ ਹਿਸਾਬ ਨਾਲ ਇਹ ਚੱਲ ਪੈਣਗੇ, ਜਾਣ ਲੱਗ ਗਏ ਉੱਚੇ। ਜੇ ਅੱਜ ਲਾਇਆ ਹੁਣ ਘੰਟਾ ਕੁ ਫਿਰ ਪਾਸ ਨੇ ਇਹ। ਆਹ ਤਾਂ ਤੂਫਾਨ ਮੇਲ ਨੇ ਦੋਏ ਝਾਲਰਾਂ ਵਾਲੇ ਚਾਰ ਵੀਡਾ ਦੇ। ਚਲੋ ਵੀ ਮਿੱਤਰੋ, ਓਕੇ ਰਿਪੋਰਟਾਂ ਵੀਰੇ।
ਹੋਰ ਸਾਰੇ ਬੱਚੇ ਤਾਂ ਰਹਿਣ ਦਿੰਦੇ ਆ।
ਹੋਰ ਰਹਿਣ ਦੀ ਹਾਲੇ ਡਾਊਨ ਨੂੰ
ਠਹਿਰ ਜੋ ਹਲੇ।
ਬਚੇ ਰਹਿਣ ਦੀ ਹੈ ਨਾ, ਪੱਲੇ ਪੋਟੇ ਵਾਲਾ ਕੱਢਣਾ ਕੱਢ ਲਓ,
ਹਾਂ, ਇਹਨਾਂ ਨੂੰ ਉੜਦੇ। ਬੱਚਾ ਛੋਟਾ ਰੋਕ ਕੇ ਕੱਢਦੇ ਜੀ ਥੋੜਾ ਹੱਥ ਨੂੰ।
ਕਰ ਰੋਕ ਕੇ ਕੱਢੀਏ। ਹਾਂ ਚਲੋ ਵੀ ਚਲੋ, ਆ ਤਾਂ ਚੜ ਗਏ ਉੱਚੇ। ਓਕੇ ਰਿਪੋਰਟਾਂ ਨੇ। ਦੇਖਦੇ ਹਾਂ ਅੱਜ ਜੇ ਲਾ ਦੇਣ ਘੰਟਾ ਵੀਰੇ ਫੇਰ ਪਾਸ ਹੋ ਜਾਣਗੇ।
ਹਾਂ,
ਇਹ ਰੱਖਣ ਜੋਗੇ ਹੋ ਜਾਣਗੇ।
ਹਾਂ ਨਹੀਂ ਤਾਂ ਬਸ ਫਿਰ ਕੰਮ ਡਾਮਾ ਡੋਲੇ ਆ। ਲਓ ਵੀ ਇੱਕ ਟਾਰਜਨ ਛੱਡਣ ਲੱਗਿਆ, ਨਵਾਂ ਫੜਿਆ ਤਾਂ ਜਿਹੜਾ ਕਬੂਤਰ। ਦੇਖਦੇ ਹਾਂ ਘਰ ਆ ਗਿਆ ਆ ਗਿਆ, ਚਲੇ ਗਿਆ ਚਲੇ ਗਿਆ ਸਾਲਾ। ਜੇ ਨਾ ਹੀ ਉੜਿਆ ਇਹ ਜਿਹਦਾ ਲੰਡਰ ਬਥੇਰੇ ਬੈਠੇ ਆ ਵੀਰੇ।
ਆਹੋ।
ਆ ਉੜਦੇ ਨੇ ਛੇ ਉਹ। ਆ ਦਿਖਾ ਦੇ ਲਿਆ ਨਿਸ਼ਾਨੀਆਂ। ਇਹ ਬਾਜੀ ਵਾਲਾ ਫੜਿਆ ਬਾਈ ਕਬੂਤਰ। ਲੈ ਦਿਖਾਈ ਕਬੂਤਰ ਲੰਬਾ ਕਿੰਨਾ ਸਾਲਾ, ਯਾਦੀਆਂ ਅੱਖਾਂ ਦਾ। ਠੀਕ ਆ, ਓਕੇ ਰਿਪੋਰਟ।
ਬਾਕੀ ਬਾਕੀ
ਠੱਲ ਵੀ ਪਾਈ ਆ, ਠੱਲ ਦਾ ਨੰਬਰ ਨਹੀਂ ਦੱਸਣਾ ਤੁਹਾਨੂੰ, ਠੀਕ ਆ। ਚੱਲ ਜੱਸੇ ਡਾ ਦਾ ਕਰਾਂ।
ਗਿਆ ਸਿੱਧਾ ਹੀ।
ਇਹਦਾ ਫੜਰ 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 ਕਰਦਾ ਗਿਆ ਆ, ਉਹ ਬਣ ਗਿਆ। ਲੈ ਰੇਲਾ ਬੰਨਤਾ ਓਏ।
ਮੈਂ ਜੱਸ ਨੇ ਡਰਾਇੰਗ ਕਰੀ ਆ ਜੀ ਅੱਜ ਦੁਪਹਿਰੇ ਬਹਿ ਕੇ।
ਹਾਂ ਆ ਨਾਲੇ ਚੜ ਗਿਆ। ਦੇਖਦੇ ਆ ਬਾਈ ਜੇ ਸਿੱਧਾ ਆ ਗਿਆ, ਇਹਦੇ ਕਰਮ ਚੰਗੇ ਹੋਏ। ਹਾਂ ਚੱਲ ਚੱਲ ਚੱਲ, ਵੈਰੀ ਗੁੱਡ। ਟਾਂਗੀ ਵੀ ਲਾਤੀ ਬਾਈ, ਕਿਉਂਕਿ ਜਿਹੜਾ ਟਾਂਗੀ ਤੇ ਬੈਠਾ ਤਾਂ ਉਹ ਵੀ ਅਸੀਂ ਕਿਹਾ ਲਾ ਦੇਵੇ ਪੰਦਰਾਂ ਮਿੰਟ। ਆ ਫਿਰਦੇ ਨੇ ਸਾਰੇ, ਜਿਹੜਾ ਨਵਾਂ ਕਬੂਤਰ ਡਾਇਆ ਆ ਫਿਰਦਾ, ਜਿਹੜਾ ਬਾਜੀ 'ਚ ਫੜਿਆ। ਇਹ ਵੀਰੇ ਦੂਸਰ ਜੇਤੂ ਹੈ ਕਿ ਤੀਸਰ ਜੇਤੂ?
ਹੂੰ, ਆਇਆ ਤਾਂ ਹੈਗਾ ਦੂਏ ਦਿਨ ਹੀ, ਦੂਏ ਦਿਨ ਆਇਆ।
ਆਇਆ ਤਾਂ ਦੂਏ ਤੀਏ ਦਿਨ ਬਾਜੀ ਤੋਂ, ਤੀਸਰ ਜੇਤੂ ਹੈ ਸਾਡੇ ਵੱਲੋਂ ਤਾਂ ਇਹ। ਚਲੋ ਚਲੋ, ਸਾਲੇ ਕਿਵੇਂ ਮਰਦੇ ਨੇ। ਲੈ ਲੈ ਥਾਪੇ ਸਾਲਾ ਐ ਮਾਰਦਾ ਜਿਵੇਂ ਸਵੇਰ ਦਾ ਉੜਿਆ ਹੁੰਦਾ।
ਓਕੇ ਪੁੱਟਾ ਹੋ ਗਿਰਦਾ।
ਚੱਕੋ ਵੀ ਇੱਕ ਬੱਚਾ ਹੋਰ ਛੱਡਤਾ, ਕਾਲੀ ਕੱਛ ਹਰੀ ਟੌਰੀ। ਕਿੰਨੇ ਹੋ ਗਏ ਹੁਣ ਉੱਪਰ? ਤਿੰਨ ਤਿੰਨ ਛੇ ਦੋ ਅੱਠ ਨੌ ਹੋ ਗਏ। ਇੱਕ ਹੋਰ ਛੱਡਤਾ ਹਰੀਆਂ ਕੱਛਾਂ ਦਸ, ਕਾਲਾ ਪੱਲਾ ਕਾਲਾ ਬੂਟਾ ਗਿਆਰਾਂ। ਓਏ ਤੇਰੀ ਕੀ ਹੋ ਗਿਆ ਤੈਨੂੰ? ਆ ਚਾਰ। ਓਕੇ, ਹੋਰ ਤਾਂ ਨਹੀਂ ਕੋਈ ਡਾਉਣਾ?
ਮਾਰ ਲੋ ਨਿਗਾ। ਉਹ ਦੂਏ ਬੱਚਿਆਂ ਚੋਂ ਤਾਂ ਨਹੀਂ ਕੋਈ ਉਡਾਉਣਾ, ਛੋਟਿਆਂ ਚੋਂ ਜਮਾਂ ਹੀ? ਕਿਹੜੇ? ਹਾਂ, ਗੁਲਾਬੀ ਕੱਛ ਵਾਲਾ।
ਠੰਡਾ ਹੋ ਗਿਆ, ਚਲੋ ਬਾਹਰ।
ਚੱਲ ਬਈ, ਗੁਲਾਬੀ ਕੱਛ ਵਾਲਾ ਗਿਆ, ਸਾਤਿਆਂ ਵਾਲਾ ਗਿਆ। ਓਕੇ ਰਿਪੋਰਟ ਦੇਖੋ ਤਾਂ ਐ ਕਰਤੇ ਕਬੂਤਰ ਕਬੂਤਰ। ਜਿਹੜਾ ਨਵਾਂ ਉਡਾਇਆ ਬਾਈ, ਕਿੱਥੇ ਗਿਆ ਵੀਰੇ ਉਹ? ਉਹ ਆਉਂਦਾ ਟਾਵਰ ਵੱਲੋਂ, ਆਹ ਉਹ ਆਉਂਦਾ ਤੀਸਰ ਜੇਤੂ। ਲੱਗਿਆ ਬਾਈ ਛਤਰੀ ਲਾਉਣ। ਆਹ ਰੰਗੀਲਾ ਜਿਹਾ ਮਰਦਾ ਫਿਰਦਾ ਸਾਲੇ ਨੇ ਨਾਲ ਸਾਰੀ ਡੋਬ ਲੈਣੇ ਨੇ।
ਉਹਨੇ ਬਾਅਦ ਚ ਆਇਆ, ਦੂਆ ਕੱਛਾ ਵਾਲਾ ਪਹਿਲਾਂ ਆ ਗਿਆ ਉਹਦੇ।
ਹਾਂ, ਆ ਜਾ ਆ ਜਾ, ਕੋਈ ਨਾ। ਹਾਲ ਤੱਕ ਤਾਂ ਬਾਈ ਫਿਰਦੇ ਤੇ ਚਾਰ, ਪੰਜ, ਛੇ ਤੇ ਆ ਸੱਤਵਾਂ ਆ ਗਿਆ। ਆ ਲੈ, ਆਹ ਤਾਂ ਬਹਿ ਗਿਆ ਜਿਹੜਾ ਪਹਿਲਾਂ ਉਡਾਏ ਹੋਏ ਤੇ।
ਮੈਂ ਵੀ ਲੈ ਕੇ ਆਇਆ ਦੋ।
ਹੁਣ ਛੋਟੇ ਬੱਚੇ ਕੱਢਣ ਲੱਗੇ ਆ, ਥੋੜੇ ਬਹੁਤੇ ਘੇਰੇ 'ਚ ਕਢਾ ਲਈਏ।
ਇਕੱਠੇ ਹੀ ਹਟਾਂਗੇ ਫਿਰ।
ਆ ਉਹ ਆ ਗਿਆ ਕਾਲੇ ਬੱਲੇ ਵਾਲਾ।
ਇਹਦੀ ਫੇਰ ਝੜ ਗਿਆ ਇਹਦੀ।
ਹੈ, ਚੜ ਗਈ ਬਣ ਸੀ। ਚੱਲ
ਮੜੀ ਰਹਿ ਗਈ।
ਠੀਕ ਆ। ਨੀਲੇ ਸੋਥੇ ਨੇ ਕਰ ਗਿਆ ਕਮਾਲ। ਚੱਲ ਡਾ ਫਿਰ, ਖੜ ਜਾਓ ਇੱਕ ਮਿੰਟ, ਮੈਂ ਉਹ ਬਣਾ। ਜਮਾਂ ਹੀ ਚੀਂ ਚੀਂ ਕਰਦੇ ਬੱਚੇ ਉਡਾਏ ਆ ਵੀਰੇ ਅੱਜ। ਵੀਰੇ ਜਮਾਂ ਹੀ ਚੀਂ ਚੀਂ ਕਰਦੇ, ਜਿਨ੍ਹਾਂ ਨੇ ਇੱਕ ਵੀ ਘੇਰਾ ਨਹੀਂ ਮਾਰਿਆ ਹਾਲੇ ਤੱਕ।
ਕਾਲਾ ਇਹ ਥੱਲੇ ਵੜ ਗਿਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਸਾਰੇ ਨੇ ਜਾਣਾ, ਸਾਰੇ ਨੇ ਜਾਣਾ।
ਕੋਈ ਨਹੀਂ, ਕੋਈ ਨਹੀਂ, ਆਪਾਂ ਮੇਨ ਤਾਂ ਆਪਾਂ ਨੀਲਾ ਤੇ ਆਹ ਕੱਢਣੇ ਆ ਦੋਏ, ਕਿਉਂਕਿ ਆਹ ਤਾਂ ਉੜਿਆ ਹੋਇਆ ਹੈ।
ਆਇਆ ਨਾ, ਉਹ ਵੀ ਆਊਗਾ ਉੜ ਕੇ, ਉਹ ਵੀ ਆਊ ਉੜ ਕੇ, ਦੂਆ ਵੀ ਥੱਲੇ ਹੀ ਆੜਾ।
ਹਾਂ, ਇਹ ਚੱਲ ਚੱਲ ਆ ਗਿਆ। ਨੀਲੇ ਦੀ ਨਿਗਾਹ ਰੱਖਿਓ ਹੁਣ ਬਸ। ਨੀਲਾ ਫਿਰਦਾ,
ਇਹ ਕਿਹੜੇ ਦਾ?
ਇਹ ਆ ਦੂਜਾ ਤੈਨੂੰ ਤਾਂ ਛਤਰੀ ਤੇ ਲਾਉਣਾ ਅਸੀਂ।
ਇਹ ਪਹਿਲੀ ਵਾਰੀ ਕੱਢਿਆ ਵੀਰੇ, ਜਿਹੜਾ ਨੀਲਾ ਬੇਰੀ ਲੈ ਗਈ ਤੀ ਉਹਦਾ ਭਾਈ।
ਆ ਜਾ, ਆ ਜਾ, ਆ ਜਾ ਓਏ, ਆ ਜਾ,
ਅੱਛਾ।
ਹਾਂ,
ਆ ਜਾ, ਆ ਜਾ,
ਆ ਜਾ ਆ ਜਾ ਆ ਜਾ।
ਆ ਜਾ, ਆ ਜਾ,
ਉਹ ਜਮਾ ਹੀ ਨਵਾਂ, ਉਹ ਛੋਟਾ ਹੈ ਹਲੇ। ਮੈਂ ਕਿਹਾ ਹੁਣ ਹਾਲੀ ਨਿਕਲ ਗਏ, ਨਿਕਲ ਗਏ ਵੀਰੇ। ਆ ਅੱਛਾ,
ਆ ਜਾ, ਆ ਜਾ, ਆ ਜਾ।
ਨੀਲਾ ਆ ਜਾਵੇ ਹੁਣ। ਇਹ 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 ਆ ਗਿਆ। ਆ ਆ ਓਏ ਆ ਆ ਆ ਡਰਾ ਜਸਿਆ, ਆ ਫੁੱਦੂ ਕੰਮ ਕਰ ਦਿੰਨਾ ਤੂੰ ਜਮਾਂ ਹੀ।
ਆ ਘੂਰੀ ਘੂਰੀ ਜੱਸੀ।
ਤੂੰ ਜਦੇ ਇੱਧਰ ਹੁੰਦਾ।
ਬਹਿ ਜਾਣਾ, ਬਹਿ ਜਾਣਾ। ਛੱਤ ਭੜਕਾ ਦੇ ਮਾੜੇ ਜਿਹੇ। ਭੜਕਾ ਦੇ, ਭੜਕਾਈ ਦੇ ਦੇ। ਥੱਲੇ ਗਿਆ। ਹਾਂ, ਨਹੀਂ, ਭੜਕਾਈ ਦੇ ਦੇ।
ਨਹੀਂ ਨਹੀਂ, ਥੱਲੇ ਨਹੀਂ ਜਾਂਦੇ।
ਆ ਗਿਆ।
ਆ ਗਿਆ, ਚੱਲ।
ਹੈ।
ਛੜ ਪੈਂਦਾ ਕਾਹਦੇ ਨਹੀਂ ਵੀਰੇ, ਡਰਦਾ ਕਾਹਦੇ ਛਤਰੀ ਤੋਂ?
ਉਰੇ ਆ।
ਜਾਓ ਜਾਓ, ਛੱਤ ਤੇ ਜਾਣਾ।
ਚੱਲ
ਹਾਂ।
ਦੂਏ ਨੂੰ ਉੜਨ ਦੇ ਵੀਰੇ, ਦੂਆ ਤੇਜ਼ ਆ ਹਲਾ। ਆ ਗਿਆ।
ਅਬਲਾ ਉੜਨ ਦੇ, ਉਹਨਾਂ ਦੇ ਕੱਢਣ ਦੇ ਕਿਹੜੇ ਸਾਲੇ ਨੂੰ। ਉਹ ਸੜਾ ਹੋ ਕੇ ਚਲੇ ਗਿਆ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਚੱਕਰ ਨਹੀਂ। ਦੂਆ ਵੀ ਇੱਕ ਨੇ ਚੱਲਿਆ ਤਾਂ ਇਹਦਾ ਭਾਈ। ਖੜ ਜਾ, ਇੱਧਰ ਇੱਧਰ ਨੂੰ ਗਿਆ। ਆ ਗਿਆ, ਆ ਗਿਆ, ਆ ਆ ਗਿਆ ਬਾਈ ਨਵਾਂ ਬੱਚਾ ਜਿਹੜਾ ਉੱਡਿਆ ਤਾਂ ਬਹੁਤ ਟਾਈਮ ਲੱਗ ਗਿਆ। ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਆ ਜਾ, ਆ ਜਾ, ਆ ਜਾ।
ਤੇ ਦੂਜਾ ਬਾਈ ਤੀਸਰ ਵਾਲਾ ਉਹ ਬੈਠ ਗਿਆ ਟਾਵਰ ਤੇ ਸਿਖਰ।
ਥੱਲੇ ਰੱਖ ਲੈ ਛਤਰੀ ਨੀਵੀਂ ਕਰਕੇ ਨੀ ਥੱਲੇ ਰੱਖ। ਹਾਂ, ਇੱਥੇ ਮਾਰੀ ਭੜਕੀ ਹੁਣ। ਆ ਗਿਆ, ਮਾਰ ਦੇ ਉਹਨੂੰ ਨੂੰ ਚੱਕ ਕੇ ਉੱਪਰ ਨੂੰ।
ਜੈਸੇ ਕੀ ਕਰਦਾ ਯਾਰ।
ਸਾਰੀ ਦੂਰ ਜਾ।
ਕੋਈ ਨਹੀਂ, ਕੋਈ ਨਹੀਂ, ਆ ਜਾਣਾ ਵੀਰੇ, ਹੁਣ ਉਹਨੇ ਆ ਜਾਣਾ।
ਫੇਰ ਨਾ ਲੰਬਾ ਲੱਗ ਜਾਵੇ ਕਿਤੇ।
ਆ ਗਿਆ,
ਆ ਯਾਰ, ਆ ਰੇ, ਆ ਰੇ,
ਆ ਜਾ,
ਆ ਗਿਆ,
ਆ ਜਾ, ਆ ਜਾ, ਆ ਜਾ, ਆ ਜਾ।
ਆ ਗਿਆ ਬਈ, ਆ ਗਿਆ, ਆ ਗਿਆ। ਇਹਦਾ ਹੀ ਔਖਾ ਹੁਣ ਥੋੜਾ ਜਿਹਾ।
ਆ ਜਾ।
ਲਓ ਬਾਈ, ਇਹਨਾਂ ਨੂੰ ਤਾਰਦੇ ਤਾਰਦੇ ਹੋ ਗਿਆ ਹਨੇਰਾ ਤੇ ਇੱਕ ਪੰਗਾ ਹੋਰ ਹੋ ਗਿਆ।
ਆ ਗਿਆ,
ਚਲਾ ਤਾਂ ਆ ਗਿਆ, ਨੀਲਾ ਉੜ ਗਿਆ ਬਚਾ। ਉਹ ਫਿਰਦਾ, ਦੇਖੋ ਕਿੱਥੇ ਲੱਗ ਗਿਆ, ਉਹ ਫਿਰਦਾ। ਥੋੜਾ ਜਿਹਾ ਹੋ ਗਿਆ, ਚੱਲ ਕੋਈ ਨਹੀਂ, ਤਾਰਦੇ ਹੁਣ ਇਹਨੂੰ। ਉਹ ਦੇਖੋ, ਉਹ ਫਿਰਦਾ।
ਆ ਗਿਆ, ਆ ਗਿਆ।
ਆ ਗਿਆ ਨਹੀਂ ਹਲੇ, ਉਹਨੂੰ ਪਤਾ ਨਹੀਂ ਲੱਗਦਾ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ।
ਜਿਹੜਾ ਆਪਾਂ ਛੱਡ ਕੇ ਆਉਣੇ ਉਹ ਤਾਂ ਉੜਦੇ ਨੇ
ਲਓ ਬਈ ਆ ਗਿਆ,
ਉੱਥੇ। ਫਿਰ ਮਾੜਾ ਮਾੜਾ ਬੱਚਾ ਉੱਥੇ ਉਹ ਕਬੂਤਰਾਂ ਦੱਬ ਲੈਣੇ।
ਇੱਕ ਰਹਿ ਗਿਆ ਹੁਣ। ਟਾਈਮ ਹੋ ਗਿਆ ਬਈ ਸੱਤ ਤਰਤਾਲੀ।
ਆ ਗਿਆ।
ਆ ਆ ਗਿਆ ਹਰੇ ਲਾਲ ਸਾਤੇ ਵਾਲਾ। ਆ ਜਾ, ਆ ਜਾ, ਆ ਜਾ ਹੁਣ। ਲਓ ਵੀ ਸਾਰੇ ਕਬੂਤਰ ਆ ਗਏ
ਲੈ ਜਾ ਅੰਦਰ ਨੂੰ।
ਸੱਤ ਸੰਤਾਲੀ ਤੇ। ਓਕੇ ਰਿਪੋਰਟਾਂ ਨੇ, ਬਸ ਹੁਣ ਕਰਦੀ ਅੰਦਰ, ਬਸ ਟਿਕਾਣੀ ਬੈਠ ਕੇ।
ਛੱਡ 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 ਛੱਡ।
ਚੱਲ ਕੋਈ ਨਹੀਂ, ਚਲੋ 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 ਚਲੋ, ਬਸ ਓਕੇ ਰਿਪੋਰਟਾਂ। ਚਲੋ ਹੁਣ ਚੱਲਦੇ ਆਂ ਗਰਾਊਂਡ 'ਚ। ਕਬੂਤਰ ਕਬਾਤਰ ਤਾਂ ਹੋ ਗਏ ਬਾਈ ਸਾਰੇ ਅੰਦਰ, ਤੇ ਚਲੋ ਇੱਥੇ ਵਲੌਗ ਦੀ ਐਂਡਿੰਗ ਕਰ ਦਿੰਨੇ ਆਪਾਂ। ਗਰਾਊਂਡ 'ਚ ਫਿਰ ਤੁਹਾਨੂੰ ਪਤਾ ਟਾਈਮ ਨਹੀਂ ਲੱਗਦਾ। ਮਿਲਦੇ ਆਂ ਅਗਲੇ ਵਲੌਗ 'ਚ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।